ਦੀ ਲੇਗਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ پوری ਦੁਨੀਆ ਦੇ ਵਿੱਚ ਜਿਸ ਦਾ ਨਾਮ ਹੈ ਅੱਜ ਇਥੇ ਅੰਤਰ ਜੁਨੀਵਰਸਿਟੀ ਮੇਲਾ ਹੋ ਰਿਹਾ ਵੱਖ-ਵੱਖ ਸਟੇਜਾਂ ਤੇ ਵੱਖ-ਵੱਖ ਫਨਕਾਰ ਪਰਮਾਤਮਾ ਨੇ ਜਿਨ੍ਹਾਂ ਨੂੰ ਫਨ ਬਖਸ਼ਿਆ ਉਹ ਆਪਣੀ ਪਰਫਾਰਮੈਂਸ ਦੇ ਰਿਹਾ ਸਟੂਡੈਂਟ ਮੈਂ बधाइयां ਵੀ ਦੇਣਾ ਸਾਰਿਆਂ ਨੂੰ ਇਸ ਵਕਤ ਇਸ ਸਟੇਜ ਤੇ ਮੌਜੂਦ ਪ੍ਰੋਫੈਸਰ ਸਹਿਬਾਨ ਐਮ ਐਲ ਏ ਸਹਿਬਾਨ ਆਫੀਸਰ ਸਹਿਬਾਨ ਬੀ ਸੀ ਸਾਹਿਬ ਮੈਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੋਈ ਬਹੁਤਾ ਜ਼ਿਆਦਾ ਭਾਸ਼ਣ ਨਹੀਂ ਦੇਣਾ ਕਿਉਂਕਿ ਇੰਨਾ ਵਧੀਆ ਪ੍ਰੋਗਰਾਮ ਚੱਲ ਰਿਹਾ ਕਿ ਇਹਨੂੰ ਰੋਕਣਾ ਮੈਨੂੰ ਲੱਗਦਾ ਠੀਕ ਨਹੀਂ ਲੱਗਦਾ ਮੈਂ ਖੁਦ ਇੰਨਾ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਆ ਮੈਂ ਪੰਜਾਬ ਯੂਨੀਵਰਸਿਟੀ ਪਟਿਆਲਾ ਕਿਉਂਕਿ ਮੇਰਾ ਸ਼ਹੀਦ ਉਦਮ ਸਿੰਘ ਗਵਰਨਮੈਂਟ ਕਾਲਜ ਤੋਂ ਆਂ ਆਂਦਾ ਸੀਗਾ ਤਾਂ ਅਸੀਂ ਕਰਮਜੀਤ ਮੈਂ ਅਸੀਂ ਕਵਿਤਾ ਉਚਾਰਨ ਮੁਕਾਬਲੇ ਲੋਕਗੀਤ ਇਸ ਤਰ੍ਹਾਂ ਇੱਕ ਸਬੇਟ ਡਿਬੇਟ ਅਸੀਂ ਬਹੁਤ ਸਾਰੇ ਮੁਕਾਬਲੇ ਚ ਹਿੱਸਾ ਲੈਂਦੇ ਹੁੰਦੇ ਸੀ ਤੇ ਹੌਲੀ ਹੌਲੀ ਐਕਸਪੀਰੀਅੰਸ ਹੋ ਗਿਆ ਪਹਿਲਾਂ ਪਹਿਲਾਂ ਤਾਂ ਲੱਗਿਆ ਸੀਗਾ ਕਿ ਸਟੇਜ ਤੇ ਚੜਨਾ ਔਖਾ ਕੰਮ ਹੈ ਜਿਸ ਦਿਨ ਮੈਂ ਪਹਿਲੀ ਵਾਰ ਸਟੇਜ ਤੇ ਚੜਿਆ ਸਨਾਮ ਕਾਲਜ ਉਸ ਦਿਨ ਮੈਨੂੰ ਇਸ ਇਹਨੂੰ ਕੀ ਕਹਿੰਦੇ ਆਪਾਂ ਡਾਈਸ ਕਿਨ ਉਸ ਦਿਨ ਮੈਨੂੰ ਇਹਦੀ ਕੀਮਤ ਪਤਾ ਲੱਗੀ ਵੈਲਿਊ ਪਤਾ ਲੱਗੀ ਵੀ ਇਹਦਾ ਫਾਇਦਾ ਕੀ ਹੁੰਦਾ ਹੈ ਇਹਦਾ ਫਾਇਦਾ ਇਹ ਹੁੰਦਾ ਹੈ ਜੇ ਕੋਈ ਨਮਾ ਬੰਦਾ ਬੋਲਣ ਲੱਗੇ ਉਹਦੀਆਂ ਲੱਤਾਂ ਕੰਬਦੀਆਂ ਹੋਣ ਤਾਂ ਦਿਖਦੀਆਂ ਨਹੀਂ ਉਹ ਤਾਂ ਮੈਨੂੰ ਬੜਾ ਬਚਾਇਆ ਇਹਨੇ ਮੈਂ ਸੋਚਦਾ ਸੀਗਾ ਅੱਜ

ਪ੍ਰਾਈਜ਼ ਲੈ ਕੇ ਜਾਊਗਾ ਕਿਸੇ ਨੂੰ ਇੰਡੀਵਿਜੁਅਲ ਪ੍ਰਾਈਜ਼ ਮਿਲੇਗਾ ਇੱਥੇ ਆ ਕੇ ਪਰਫਾਰਮ ਕਰਨਾ ਹੀ ਬਹੁਤ ਵੱਡੀ ਗੱਲ ਹੈ ਜੀ ਬਾਹਰ ਬੈ ਕੇ ਹੂਟਿੰਗ ਕਰਨਾ ਜਾਂ ਕਿਸੇ ਨੂੰ ਮਤਲਬ ਤਾੜੀਆਂ ਮਾਰਨਾ ਇਹ ਬਹੁਤ ਸੌਖਾ ਕੰਮ ਹੈ ਉਹਨਾਂ ਨੇ ਕੋਈ ਲੁੱਡੀ ਅੱਜ ਨਹੀਂ ਪਾਈ ਉਹ ਇਹ ਦੇਖੋ ਕਿ ਉਹ ਲੁੱਡੀ ਕਰਕੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਲਈ ਆਉਣਗੇ ਕਿੰਨੀਆਂ ਰਹਿਸਲਾਂ ਕੀਤੀਆਂ ਹੋਣਗੀਆਂ ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਉਹਨਾਂ ਦੇ ਸਟੈਪ ਯਾਦ ਆਉਂਦੇ ਹੋਣਗੇ ਉਹਨਾਂ ਨੂੰ ਫੇਰ ਜਾ ਕੇ ਅੱਜ ਪਰਫਾਰਮੈਂਸ ਹੋਈ ਹੈ 4 ਸਾਲ ਐਥਲੀਟ ਖਿਡਾਰੀ ਤਿਆਰੀ ਕਰਦੇ ਆ 올림픽 ਦੀ ਫੈਸਲਾ 10 ਸੈਕਿੰਡ ਚ ਹੋ ਜਾਂਦਾ 100 ਮੀਟਰ ਦਾ ਤਾਂ 10 ਸੈਕਿੰਡ ਤੋਂ ਵੀ ਘੱਟ ਚ ਹੋ ਜਾਂਦਾ ਕਿ 10 ਸੈਕਿੰਡ ਚ ਹੋ ਜਾਂਦਾ ਕਿ 2 ਮਿੰਟ ਚ ਹੋ ਜਾਂਦਾ ਤਿਆਰੀ 4 ਸਾਲ ਦੀ ਤੇ ਨਤੀਜਾ 10 ਸੈਕਿੰਡ ਚ ਉਹ ਦਿਨ ਕਿਤੇ ਚੰਗਾ ਚੜ ਜੇ ਤਾਂ ਬੱਲੇ ਬੱਲੇ ਨਹੀਂ ਤਾਂ ਫਿਰ ਅਗਲੇ 4 ਸਾਲ ਤੇ ਚੰਦੀ ਇਹ ਵੈਲਾ ਮੈਂ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਤੁਸੀਂ ਆਪਣੇ ਬਾਰੇ ਕੀ ਕਹਿਣਾ ਚਾਹੋਗੇ ਮੈਂ ਵੀ ਮੈਂ ਆਪਣੇ ਬਾਰੇ ਹੁਣ ਕੀ ਕਹਾਂ ਕਦੇ ਨਹੀਂ ਕੁਝ ਤਾਂ ਕੋ ਮੈਂ ਕਿਹਾ ਜੀ ਮੈਂ ਆਪਣੇ ਬਾਰੇ ਇਹੀ ਕਹੂੰਗਾ ਜੇ ਮੈਂ ਦੇਖਾਂ ਆਪਣੇ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਵੱਲੇ ਵੱਲੇ ਪਬਲਿਕਾ ਲੋਕ ਨੇ ਕਰਾਤੀ ਦ ਕਰਾਤੀ ਸੋ ਅੱਜ ਬਹੁਤ ਸਾਰੇ ਟੀਮਾਂ ਜਿਹੜੀਆਂ ਫਰਸਟ ਆਉਣ ਗਿਆ ਮੈਂ ਉਹਨਾਂ ਨੂੰ ਐਡਵਾਂਸ ਤੇ ਵਧਾਈ ਦਿੰਨਾ ਤੁਸੀਂ ਜਿੱਤੇ ਤੁਹਾਨੂੰ ਵਧਾਈ ਪਰ ਨਾਲ ਇੱਕ ਸਲਾਹ ਵੀ ਦਿੰਨਾ ਹੱਸਤਾ ਕੇ ਹੰਕਾਰ ਨਹੀਂ ਕਰਨਾ ਕਿਉਂਕਿ ਫਸਟ ਆਨ ਵਾਲੇ ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਹੈ ਘਟੂ ਘਟ ਜਿਉਂ ਨਾ ਹੁੰਦੇ ਮੁਕਾਬਲਾ ਹੀ ਨਹੀਂ ਹੋਣਾ ਸੀ ਪਰਫਾਰਮ ਕਰੋ ਆਪਣੇ ਵੱਲੋਂ ਬੈਸਟ ਕਰੋ बाकी जज साहबान तलू जो कोई टीम अज जा हार जाती अगले दिन जित है। कोई टीम अगले दिन हार जाती है उदू अगले जित जित हार मैटर नहीं करती तो परफॉर्मेंस मैटर कर दी है मैं पहली इलेक्शन हारिया होया जी दो हजार बारह च लहरे गागे तो मनप्रीत बादल की पार्टी वालों हार हो जी मैं ਪਰ ਮੈਂ ਹਾਰਿਆ ਨਹੀਂ ਮੈਂ ਕਿਹਾ ਨਹੀਂ ਜੇ ਹੁਣ ਲੱਗੇ ਤਾਂ ਲੱਗੇ 2 ਸਾਲਾਂ ਬਾਅਦ 2014 ਚ ਉਸੇ ਇਲਾਕੇ ਚੋਂ 2 ਲੱਖ 25000 ਤੇ ਮੈਂ ਮੈਂਬਰ ਪਾਰਲੀਮੈਂਟ ਜਿੱਤ ਕੇ ਆਇਆ ਹਾਂ ਤੁਹਾਡੇ ਚ ਬਹੁਤ ਸਾਰੇ ਸਟੂਡੈਂਟ ਬੈਠੇ ਆ ਬੱਚੇ ਬੱਚੀਆਂ ਬੈਠੇ ਆ ਫਿਊਚਰ ਬੈਠਾ ਦੇਖਦਾ ਕਈ ਵਾਰੀ ਨੰਬਰ ਨਹੀਂ ਆਉਂਦੇ ਖਾਸ ਤੌਰ ਤੇ ਕੁੜੀਆਂ ਨੂੰ ਮੈਂ ਕਹਿਣਾ ਚਾਹਣਾ ਨੰਬਰ प्रोपर नहीं आजेंटेज सोचा बहुत छेती दिल मतलब तो पेपर देने रोन लगे रोन लग जा अच्छा अठानवे परसेंट नंबर आ जाए क्या है पता नहीं कौन खड़ूस कंजूस मक्खी चूस बैठा था ਦੋ ਨੰਬਰ ਹੋਰ ਦੇਤਾ ਦੀਪਿਕਾ ਸੇ ਜ਼ਿਆਦਾ ਹੋ ਜਾਤੇ ਲੈ ਇੱਥੇ ਸਾਡੇ ਜਿਗਰੇ ਦੇਖੋ ਜੀ 40 ਨੰਬਰ ਆ ਜਾਣ ਦੁਆਵਾਂ ਦਿੰਨਿਆ ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਬੈਠਾ ਸੀ ਕਰਕੇ 33 ਦੇ ਆਏ ਸੀ ਆ 7 ਨੰਬਰ ਕਿੱਥੋਂ ਦੇਤੇ ਓਏ ਕੁਝ ਨਹੀਂ ਹੁੰਦਾ जिंदगी नहीं होंगे कुछ भी ना ना कुछ नहीं वन लाइफ टू लिव अठारह सतारा साल आपू समझता नहीं अगले अठारह साल पढ़ाई चंघ जाते हैं उदूगा हां फेर नहीं समझता कोई तीन कफेज ने ਇਸ ਕਰਕੇ ਮੈਂ ਕਹਿਣਾ ਕਿ ਆ ਜਿਹੜੇ ਦਿਨ ਨੇ ਤੁਹਾਡੇ 골ਡਨ ਡੇਜ਼ ਨੇ ਇੰਜੋਏ ਕਰੋ ਇੱਥੇ ਆ ਜਿਹੜੇ ਮੁੰਡੇ ਪਰਫਾਰਮ ਕਰਕੇ ਕੁੜੀਆਂ ਪਰਫਾਰਮ ਕਰਕੇ ਗਈਆਂ ਉਹਨਾਂ ਦੇ ਵੀ ਇਦੋਂ ਬਾਅਦ ਇਹ ਬਈਆਂ ਜਾਣ ਗਿਆ ਮੁੰਡੇ ਵਾਹੇ ਜਾਣਗੇ ਇਹਨਾਂ ਦੀਆਂ ਵੀਡੀਓ ਆਇਆ ਕਰਨਗੇ ਫਿਰ ਅੱਜ ਪਹਿਲਾ ਬਰਥਡੇ ਬੇਵੀ ਦਾ ਹੈਨਾ ਫਿਰ ਫੇਸਬੁੱਕ ਤੇ ਭਾਲੀ ਜਾਓਗੇ ਇੱਕ ਦੂਜੇ ਨੂੰ ਅੱਜ ਜਦੋਂ ਇੱਥੇ ਨੇ ਇੱਥੇ ਮਿਲ ਲੋ ਇਹਨਾਂ ਨੂੰ ਫਿਰ ਫੇਸ ਫੇਸਬੁਕ ਤਾਂ ਕਾਹਦੀ ਕਲੇਸ਼ ਬੁੱਕੀ ਆ ਹੁਣ ਤਾਂ 100 ਰੌਲੇ ਸਿਆਪਿਆਂ ਚ ਪੈ ਜਾਓਗੇ ਜੋ ਸਿਆਣੇ ਕਹਿੰਦੇ ਆ ਪਾਸਟ ਇਜ਼ ਪਾਸਟ ਇਵਨ ਗੋਡ ਕਾਂਟ ਚੇਂਜ ਪਾਸਟ ਜਿਹੜੀ ਲੰਘੀ ਕੱਲ ਉਹਨੂੰ ਕੋਈ ਬਦਲ ਨਹੀਂ ਸਕਦਾ ਆਉਣ ਵਾਲੀ ਦਾ ਪਤਾ ਨਹੀਂ ਜਿਹੜੀ ਅੱਜ ਐ ਉਹਨੂੰ ਤਾਂ ਜੁਆਏ ਕਰੋ ਜੋ ਅੱਜ ਨੂੰ ਜੁਆਇਆ ਕਰੋ ਜੋ ਅੱਜ ਹੋ ਰਿਹਾ ਹੈ ਅਗਲਿਆਂ ਦੀ ਚਿੰਤਾ ਚ ਅੱਜ ਵਾਲਾ ਖਰਾਬ ਕਰ ਲਾਗੇ ਕਰੀ ਜਾਂਦੇ ਲੋਕ ਠੱਗੀਆਂ ਮਾਰੀ ਜਾਂਦੇ ਆ ਬੜੇ ਕਪੜੇ ਕਰੀ ਜਾਂਦੇ ਰਹਿੰਦੇ ਆ ਜੁਆਕਾਂ ਦਾ ਕੁਝ ਕਰ ਜੀਏ اصل ਜੁਆਕਾਂ ਨੂੰ ਵੀ ਛੱਡ ਦਿਓ ਕੁਝ ਕਰਨ ਵਾਸਤੇ ਔਰ ਜੁਆਕ ਹੈ ਜੇ ਨਿਕਲਦੇ ਪਹਿਲੀ ਵਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ ਫਿਰ ਮੁਹੰਮਦ মিয়া ਬਖਸ਼ ਲਿਖਦੇ ਨੇ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਕਰਦੇ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਕਰਦੇ ਪੈਰ ਪਸਾਰ ਪਿਆ ਵਿੱਚ ਵੇੜੇ ਚੱਕੋ ਚੱਕੋ ਕਰਦੇ ਕੰਟਾ ਨਹੀਂ ਰੱਖਦੇ ਡੈੱਡ ਬੋਡੀ ਨੂੰ ਕੰਟਾ ਨਹੀਂ ਰੱਖਦੇ ਉਹ ਕਹਿੰਦੇ ਮੁੱਲਾਂਪੁਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆ ਜੂ ਤੇਰੇ ਚੱਕੀਏ जो थोड़ी घंटे ही वैल्यू है नहीं कहते यार कम पाप कमाई जाने गरीबा लड़ी जाने हसन खेडन मन का चाहो गुरबाणी च लिखा सो बड़ा सोहना झूमर बड़ी सोनी लुडी बड़ा सोहना फोक आर्कैस्ट्रा चल रहा फस्ट सैकेंड आने गए खुशियां खुद यूथ फैसटिवल चो निकलिया हो ਮੈਂ ਤੁਹਾਨੂੰ ਜੇ ਤੁਹਾਡੀ ਇਜਾਜ਼ਤ ਹੋਵੇ ਇੱਕ ਤੋਂ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂ ਜਿਹੜੀਆਂ ਮੈਂ ਕਦੇ ਵੀ ਨਹੀਂ ਦੱਸੀ ਕਰਮਜੀਤ ਅਗਿਆਕਾਰ ਨੂੰ ਇਹਦਾ ਪਤਾ ਹੈ ਹੁਣ ਬਾਪੂ ਮੇਰਾ ਸੈਂਸ ਮਾਸਟਰ ਐਮਏ ਬੀਐਸਸੀ ਬੀਐਡ ਮੈਂ ਹੁਣ ਸਨਾਮ ਕਾਲੇ ਚ ਆ ਕੇ ਆ ਜਿਹੜੇ ਕਲਚਰ ਪ੍ਰੋਗਰਾਮਾਂ ਚ ਪੈ ਗਿਆ ਉਹੀ ਹੋਇਆ ਜੋ ਹਰੇਕ ਨਾ ਹੁੰਦਾ ਕੁੱਟ ਪਈ ਕਰਿਆ ਕੇ ਕਹਿੰਦੇ ਇਹ ਕੰਮ ਨਹੀਂ ਕਰਨਾ ਪਹਿਲਾਂ ਪੜਾ ਮੇਰੇ ਕੀੜਾ ਅੰਦਰ ਹੋਰ ਕੋਈ ਬਾਪੂ ਕਹਿੰਦਾ ਵੀ ਨਹੀਂ ਪੜਨਾ ਹੈ ਪਹਿਲਾਂ ਪੜ ਪੜ ਕੇ ਆ ਬਣਾ ਫਿਰ ਦੇਖ ਲਈ ਚਲੋ ਸਾਲਕ ਬੰਦ ਰਿਹਾ ਸਟੇਜਾਂ ਤੇ ਜਾਣਾ ਬੰਦ ਰਿਹਾ ਚੋਰੀਆਂ ਜਾਣ ਲੱਗਿਆ ਫਿਰ ਮੈਂ ਕਰਮਜੀਤ ਮੈਨੂੰ ਮਿਲ ਗਿਆ ਮੈਂ ਕਿਹਾ ਬਾਈ ਮੈਨੂੰ ਦੱਸ ਦਿਆ ਕਰ ਯਾਰ ਫੇਰ ਚੱਲਿਆ ਕਰਾਂ ਇਕੱਠੇ ਹੁਣ ਚੋਰੀਓ ਜਾਣ ਤਾਂ ਲੱਗ ਗਿਆ ਉੱਥੇ ਜਾ ਕੇ ਜਿੱਤ ਜਾ ਕਰੀਏ ਸੀ ਜਿੱਤ ਜਾ ਕਰੀਏ ਟਰਾਫੀ ਮੈ ਜਿਆ ਕਰੇ ਹੁਣ ਮੈਨੂੰ ਚਿੰਤਾ ਇਸ ਗੱਲ ਦੀ ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਕਿ ਆਪਾਂ ਫਰਸਟ ਆ ਗਏ ਜਾਂ ਟਰਾਫੀ ਮਿਲ ਗਈ ਮੈਨੂੰ ਚਿੰਤਾ ਇਹਦੀ ਵੀ ਟਰਾਫੀ ਕਿੱਥੇ ਰੱਖਾਂਗੇ ਘਰੇ ਹੁਣ ਜਾ ਕੇ ਬਾਪੂ ਫੇਰ ਗੁੱਟੂ ਫੇਰ ਜਾਣ ਲੱਗ ਗਿਆ ਯਕੀਨ ਮੰਨਿਓ ਬੱਸ ਦੇ ਵਿੱਚ ਜਾਂਦੇ ਕੋਈ ਮਲੇਰ ਕੋਟ ਲਿਓ ਕਦੇ ਐਸਡੀ ਕਾਲਜ ਬਰਨਾਲੇ ਤੋਂ ਕਦੇ ਸ਼ਿਵਾਲਿਕ ਕਾਲਜ ਨਯਾ ਨੰਗਲ ਤੋਂ ਬੱਸ ਚ ਜਾਂਦੇ ਟਰੋਫੀ ਹਰ ਚ ਵੜੀ ਹੁੰਦੀ ਕੋਈ ਨਾਲ ਦੀ ਸਵਾਰੀ ਕਹਿ ਦਿੰਦੀ ਬੜੀ ਸੋਹਣੀ ਟਰੋਫੀ ਹੈ ਜੀ ਕਿੱਥੋਂ ਜਿੱਤੀ ਹੈ ਮੈਂ ਕਹਾਂ ਜੀ ਇੱਥੋਂ ਜਿੱਤੀ ਹੈ ਬੜੀ ਸੋਹਣੀ ਮੈਂ ਭਰਾ ਤੂੰ ਲੈ ਜਾ ਸੌ ਲੱਗੇ ਹੁਣ ਉਹਨਾਂ ਨੂੰ ਪਤਾ ਹੋਊਗਾ ਹੁਣ ਮੈਨੂੰ ਜਾਣ ਪਛਾਣਨ ਲੱਗੇ ਉਹਨਾਂ ਨੇ ਬਾਅਦ ਚ ਤੇ ਮੇਰੀਆਂ ਪਤਾ ਨਹੀਂ ਕਿੰਨੀਆਂ ਕਟਰਾਫੀਆਂ ਕਿਸੇ ਹੋਰ ਦੇ ਘਰ ਹੀ ਪਈਆਂ ਨੇ ਪਰ ਮੇਰਾ ਮਕਸਦ ਟਰੋਫੀ ਨਹੀਂ ਸੀ ਮੇਰਾ ਮਕਸਦ ਪਰਫਾਰਮੈਂਸ ਸੀ ਇੱਥੇ ਫਰਸਟ ਆ ਕੇ ਟਰੋਫੀ ਜਿਹਦੇ ਮਰਜ਼ੀ ਕਰੇ ਪਈ ਹੋਵੇ ਤੁਸੀਂ ਲੋਕਾਂ ਦੀ ਦਾਦ ਲੈ ਲਈ ਬਸ ਪਬਲਿਕ ਵੱਲੋਂ ਤੁਸੀਂ ਜਿੱਤ ਗਏ ਤਾਂ ਉਹ ਤੋਂ ਵੱਡੀ ਟਰੋਫੀ ਕੋਈ ਨਹੀਂ ਹੈ ਕਈ ਵਾਰੀ ਪਬਲਿਕ ਤਾੜੀਆਂ ਮਾਰ ਦਿੰਦੀ ਹੈ ਪਰ ਜੱਜ ਸਾਹਿਬਾਨ ਫੈਸਲਾ ਕੋਈ ਹੋਰ ਦੇ ਦਿੰਦੇ ਨੇ ਪਰ ਮੈਂ ਤਾਂ ਪਬਲਿਕ ਦੇ ਫੈਸਲੇ ਨੂੰ ਮੰਨਦਾ ਹਾਈ ਕੋਰਟ ਦਾ ਸੁਪਰੀਮ ਕੋਰਟ ਦਾ ਵੀ ਫੈਸਲੇ ਕਈ ਵਾਰੀ ਐਦਾਂ ਦੇ ਦਿੰਦੇ ਨੇ ਸੋ ਜਿੱਥੇ ਜਿਹੜਾ ਨਾ ਪਬਲਿਕ ਹੈ ਉਹ ਤੋਂ ਵੱਡਾ ਕੋਈ ਅਮਰੀਕਾ ਦਾ ਅਵਾਰਡ ਹੀ ਹੈ ਨਹੀਂ ਕੋਈ ਦੁੱਜਾ ਜਿੰਨੇ ਮਰਜ਼ੀ ਵੱਡੇ ਬਣ ਜਾਓ ਆਵਦਿਆਂ ਦੇ ਨਾਲ ਰਿਹਾ ਕਰੋ ਆਪਣਿਆਂ ਦੇ ਨਾਲ ਰਿਹਾ ਕਰੋ तो पिंडे पुराने दोस्त तो, दोस्त, तो टीचर थे तो मापे तो रिश्तेदार जिन्होंने थोड़ी हेल्प की उन्होंने नहीं छना जिन्हें मर्जी वे उच्चे हो जाओ एक चूहा सी सुनरे की दुकान चढ़ गया चलो मैं थोड़ा जाते अपडेट कर दुवैलरी शॉप चढ़ गया ਹੀਰਾ ਖਾ ਗਿਆ ਹੀਰਾ ਹੀਰਾ ਨਿਕਲ ਗਿਆ ਉਹਨੂੰ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ ਮਹਿੰਗਾ ਹੀਰਾ ਸੀ ਖਾ ਗਿਆ ਹੀਰਾ ਖਾ ਕੇ ਸਾਹਮਣੀ ਉਹਦੇ ਖੁੱਡ ਚ ਵੜ ਗਿਆ ਉਹਨੇ ਖੁੱਡ ਪਟਵਾਈ ਥੱਲੇ 100 150 ਚੂਹਾ ਬੈਠਾ ਉਹ ਕਹਿੰਦਾ ਮੈਂ ਜੋਰੀ ਆ ਮੈਂ ਹੀਰੇ ਨੂੰ ਤਾਂ ਪਛਾਣ ਸਕਦਾ ਮੈਂ ਚੂਹਾ ਕਿਵੇਂ ਪਛਾਣਾ ਹੁਣ ਕੀ ਦੀ ਕੀ ਦੀ ਟੱਢ ਚਾਏ ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ ਅਨੇ ਆ ਰਿਹਾ ਨਾ ਚ ਇੱਕ ਦੇ ਵਿੱਚ ਮੇਰਾ ਹੀਰਾ ਹੈ ਦੱਸ ਸਕਦਾ ਉਹ ਕਹਿੰਦਾ ਉਹ ਜਿਹੜਾ ਸੱਜੇ ਪਾਸੇ ਇਕੱਲੇ ਨੱਚੀ ਜਾਂਦਾ ਨਾ ਸਾਰੇ ਤੁਹਾਡੇ ਹੋ ਕੇ ਇਹਨੂੰ ਫੜ ਲਾ ਉਹਨੂੰ ਫੜ ਲਿਆ ਢਿੱਡ ਚੀਰਿਆ ਹੀਰਾ ਨਿਕਲਿਆ ਉਹ ਕਹਿੰਦਾ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਆ ਉਹ ਕਹਿੰਦਾ ਜਦੋਂ ਚੂਹਿਆਂ ਕੋਲੇ ਜਾ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ ਸਭ ਤੋਂ ਪਹਿਲਾਂ ਉਹਦੇ ਕਬੀਲੇ ਨੂੰ ਛੱਡ ਦਿਆ ਉਹ ਬਸ ਉਹ ਚੂਹਰ ਰਲੇ ਹੀ ਨਹੀਂ ਉਹਨਾਂ ਨਾਲ ਕਹਿੰਦਾ ਤੂੰ ਪਰਾਂ ਹੋ ਜਾ ਮੇਰੇ ਕੋਲੇ ਹੀਰਾ ਹੈ ਜੇ ਕਿਤੇ ਵਿੱਚ ਬੈਠਾ ਰਹਿੰਦਾ ਵੱਜ ਜਾਂਦਾ ਉਹ ਆਪਰੇ ਵੀ ਅਹੀਂ 4 ਪੈਸੇ ਆ ਜਾਣ ਪਹਿਲਾਂ ਗਵੰਡੀਆਂ ਨਾਲ ਲੜ ਪਿਆ ਆਪਾਂ ਤੂੰ ਕੌਣ ਆ ਭੂਆ ਕੌਣ ਹੁੰਦੀ ਆ ਮਾਸੜ ਕੌਣ ਹੁੰਦਾ ਮੈਂ ਕਹਿੰਨਾ ਅੱਜ ਤੁਹਾਨੂੰ ਤੁਸੀਂ ਦੇਸ਼ ਦੀ ਮੇਰੇ ਦੇਸ਼ ਦਾ ਫਿਊਚਰ ਹੋ ਬਹੁਤ ਵੱਡੇ ਵੱਡੇ ਆਉਦਿਆਂ ਤੇ ਜਾਣਾ ਤੁਸੀਂ ਜਦੋਂ ਵੱਡੇ ਹੋਗੇ ਨਾ ਉਹਨੇ ਨੀਵੇਂ ਹੋ ਜਿਓ ਬਸ ਜਦੋਂ ਤੁਸੀਂ ਫੜੇ ਨੀਵੇਂ ਆ ਰੁੱਖਾਂ ਨੂੰ ਲੱਗਦੇ ਸਿੰਬਲਾ ਤੂੰ ਮਾਰ ਨਾ ਕਰੀ ਜਦੋਂ ਤੁਸੀਂ ਨੀਵੇਂ ਹੋ ਕੇ ਪਿੰਡ ਜਾਓਗੇ ਰਿਸ਼ਤੇਦਿਆਂ ਜਾਓਗੇ ਤੁਹਾਡੀ ਇੱਜ਼ਤ ਹੋਰ ਵਧੂਗੀ ਜੇ ਆਕਰ ਕੇ ਜਾਓਗੇ ਉਹ ਕਹਿੰਦੇ ਠੀਕ ਹੈ ਪਰ ਆਵਾ ਰਹਿ ਫਿਰ بڑے بڑے ਸੁਕੰਦਰ ਤੁਰ ਕੇ ਫਿਰ ਤਾਂ ਦੁਨੀਆ ਜਿੱਤ ਕੇ ਆ ਐਡੀ ਕੜੀ ਗੱਲ ਹੁੰਦੀ ਆ ਸੋ ਮੈਂ ਇਹੀ ਕੱਜ ਜੂਤ ਨੂੰ ਮੈਂ ਕਹਿਣਾ ਚਾਹਣਾ ਕਿ ਪੜੋ ਤਰੱਕੀਆਂ ਕਰੋ ਵੱਡੇ ਵੱਡੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰੋ ਪਰ ਨਾਲ ਦੀ ਨਾਲ ਜਦੋਂ ਤੁਹਾਨੂੰ ਸਕਸੈਸ ਮਿਲੂਗੀ ਤੁਹਾਡੇ ਗਵਾਂਢੀ ਤੁਹਾਡੇ ਰਿਸ਼ਤੇਰ ਆਉਣਗੇ भाई जी कि टैस्ट दिता से जरूर दसो उन्होंने की आह टैस्ट हमें इन्नी फीस है आ किताब इतों मिलती है ताकि वो भी पास कर ले अपने की है आप उल्टा काम है वो आदमी बहुत दुखी है जिसका पड़ोसी सुखी है गुआी कार लिया ले, ले नहीं कहें भी मैं भी मेहनत करके तो महंगी कार लू आप उच्च लग जाए हारन मार के लंता चरीटा पाव गे ਚਰੀਟਾ ਪਾ ਵੀ ਦਿੰਦੇ ਆ ਕੋਈ ਸੀ ਗੱਲ ਨਹੀਂ ਐ ਲੰਘਦੇ ਲੰਘਦੇ ਪਾ ਦਿੰਦੇ ਕਾਹਦੀ ਐ ਚਰੀਟਾ ਪਾਈ ਆ ਨੇ ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ ਜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਰੇ ਪੰਜਾਬ ਚ ਰੰਗ ਭਰਿਆ ਜਾਊਗਾ ਕੋਈ ਜ਼ਿਲ੍ਹਾ ਕੋਈ ਤਹਿਸੀਲ ਦੇਖੋ ਪਿੰਡ ਤੁਸੀਂ ਬਦਰੰਗਾ ਛੱਡ ਨਹੀਂ ਸਕਦੇ ਆ ਤਾਂ ਜੁਨੀਵਰਸਿਟੀ ਇਸ ਤਰ੍ਹਾਂ ਦੀ ਐ ਜਿੱਥੋਂ बड़े बड़े सैंटिस्ट निकलते तो मैनु जो डीसी साहब ने जोड़ा साहब ने कहा कि आना मैं मैं आ जाऊंगा जी हो सकता है पहला जड़े अफसर अफसर मैं कई बार कहने लग जाते सर इस यहाँ पे हमें जाना नहीं चाहिए मैं क्यों पहले वाले मुख्यमंत्री यहाँ जाते नहीं थे मैं क्या फिर इसीलिए तो पहले वाले हैं वो अगर जाते तो आज वाले ना होते फिर हाँ ये भी ठीक है सर <प्राँगा> क्यों नहीं जाना चाहिए भी लोगों च कोई प्रोटोकॉल है भी इन्ने बंदे हो जाऊंगा यूथ बैठा है मेरे मुरे की पता कि एक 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 बंद ने भी कोई गल समझ आ गई जिंदगी च बदला आ गया मेरे लिए तो फोन का काम है 101 ਕੰਡ ਪਟਾ ਜਿੰਨਾ ਪੁੰਨ ਲੱਗ ਗਿਆ ਫਿਰ ਸਮਝ ਲਓ। ਵਿਜੇ ਸਾਡੇ ਵਰਗੇ ਐਸ ਕੋ ਲੈਵਲ ਤੇ ਪਹੁੰਚ ਸਕਦੇ ਨੇ ਤੁਸੀਂ ਕੋਈ ਨਹੀਂ ਪਹੁੰਚ ਸਕਦੇ ਨਹੀਂ। ਜਹਾਜ਼ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। 747 787 350 ਪੈਸੇਂਜਰਸ ਉਹਨਾਂ ਦਾ ਸਮਾਨ ਆਪਣਾ ਵਜ਼ਨ ਲਗਭਗ ਸਵਾ ਲੱਖ ਲੀਟਰ ਤੇਲ ਲੈ ਕੇ ਉਹ ਜਹਾਜ਼ ਉੱਡ ਜਾਂਦਾ ਹੈ। ਇੰਨੀ ਤਾਕਤ ਹੁੰਦੀ ਹੈ ਪਰ ਜਦੋਂ ਗੇਟ ਤੇ ਲੱਗਿਆ ਖੜਾ ਹੁੰਦਾ ਹੈ 에ਰਪੋਰਟ ਤੇ ਤਾਕਤ ਜ਼ੀਰੋ ਹੁੰਦੀ ਹੈ ਕਿਉਂਕਿ ਜਹਾਜ਼ ਦੇ ਲੈਗ ਗੇਅਰ ਨਹੀਂ ਹੁੰਦਾ ਪਿੱਛੇ ਹੋ ਨਹੀਂ ਸਕਦਾ ਅੱਗੇ ਜਾ ਨਹੀਂ ਸਕਦਾ ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਉਹ ਉਹਨੂੰ ਐਂਜੇ ਕਰਕੇ ਐਂਜੇ ਕਰਕੇ ਐ ਸਿੱਧਾ ਕਰ ਦਿੰਦਾ ਤੇ ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ ਉਹ ਟਰੈਕਟਰ ਨੂੰ ਕਹਿੰਦਾ ਧੰਨਵਾਦ ਹੁਣ ਤੂੰ ਪਰਾਂ ਹੋ ਜਾ ਹੁਣ ਮੇਰਾ ਕੰਮ ਹੈ ਇਹ ਅੱਗੇ ਇੰਜਨਾਂ ਤੇ ਡਿਪੈਂਡ ਕਰਦਾ ਜਹਾਜ਼ਦਿਆਂ ਤੇ ਕਿ ਉਹ ਦਿੱਲੀ ਵਾਲੇ 98 ਤੋਂ ਉੱਡ ਕੇ 14.5 ਘੰਟਿਆਂ ਬਾਅਦ ਸan franisco ਉਤਰਦਾ ਉਤਰਦਾ ਜਾਂ 35 ਮਿੰਟਾਂ ਬਾਅਦ ਚੰਡੀਗੜ ਉਤਰਦਾ ਇਹਦਾ ਇੰਜਨ ਉੱਤੇ ਡਿਪੈਂਡ ਕਰਦਾ ਪਰ ਮੈਨੂੰ ਆ ਸਾਰੇ ਜਹਾਜ਼ ਨਜ਼ਰ ਆ ਰਹੇ ਨੇ ਇੰਜਨਾਂ 'ਚ ਕੋਈ ਕਮੀ ਨਹੀਂ ਬਸ ਕੋਈ ਟੀਚਰ ਕੋਈ ਪ੍ਰੋਫੈਸਰ ਕੋਈ ਲੈਕਚਰਰ ਕੋਈ ਸਾਇੰਟਿਸਟ ਕੋਈ ਲੀਡਰ ਇਹਨਾਂ ਨੂੰ ਟਰੈਕਟਰ ਬਣ ਕੇ ਇਹਨਾਂ ਸਿੱਧੇ ਕਰਦੇ ਬਾਸ तरक्की आप ही कर लेने और किसे ते तना जाया करो कि वो देखो कितना बड़ा बन गया उसके पास देखो कितना पैसा है इन्हों गो अपने आप न करो आंडे की किस्मत टुटना लिखे आंडे ने टुटने ही टुटना है पर जे आंडा फोर्स ना टुटद ਉਹਦੀ ਅੰਦਰਲੀ ਜ਼ਿੰਦਗੀ ਖਤਮ ਪਰ ਉਹ ਹੀ ਆਂਡਾ ਜੀ ਅੰਦਰਲੀ ਫੋਰਸ ਨਾ ਟੁੱਟਦਾ ਤੇ ਜ਼ਿੰਦਗੀ ਸ਼ੁਰੂ ਅੰਦਰੋਂ ਅੰਦਰੋਂ ਆਪਣੇ ਅੰਦਰੋਂ ਆਪਣੇ ਅੰਦਰੋਂ ਫੁੱਟੋ ਕਿ ਮੈਂ ਕੌਣ ਆ ਔਰ ਫਲਾਣੇ ਨੇ ਕਰਤਾ ਮੈਂ ਕਿਉਂ ਨਹੀਂ ਕਰ ਸਕਦਾ ਮੈਂ ਕਿਤੇ ਸਕੂਲ ਚ ਗਿਆ ਤੇ ਚੁੰਨੀ ਲਾਂਡਰਾ ਕੋਲੇ ਆਵੇਂ ਜਾਂਦੇ ਜਾਂਦੇ ਮੈਂ ਰੁਕ ਗਿਆ ਕਿਤੇ ਸਕੂਲ ਚ 7ਵੀਂ 8ਵੀਂ ਵਾਲੀ ਕਲਾਸ ਸੀਗੀ ਮੈਂ ਪੁੱਛਣ ਲੱਗਿਆ ਬੱਚਾ ਕੀ ਬਣੇਗਾ ਕੋਈ ਕੁੜੀ ਕਹਿੰਦੀ ਮੈਂ ਤਾਂ ਜੀ आईपीएस बनूंगी कोई मुंडा कोई मुंडा मैं डॉक्टर बनूंगा कोई कहना मैं इंजीनियर बनूंगा एक उठा मैं की बनेगा क्या मुख्यमंत्री बनूंगा जी मैं वादिया अच्छा। सोच है मैं पर सतवी अठवी च तो पढ़द हजे हजे तू तो किसी पार्टी ज्वाइन करेगा फिर तो उसका सेवा करनी पी फिर पार्टी तुम्हें चुनाऊगी भी बंदा चंगा है फिर जितेगा, फिर कितने जाके बनेगा तो थोड़ा लंबा नहीं टाइम, कोई गल नहीं क्या है फिर? <laughs> मैं कॉन्फिडेंस मान गया यार उस बंदे <laughs> मैं <यार> कमाल है, <laughs> पर सोचा तो सही है ना उन्हें अब्दुल कलाम जी कहते हैं सुपने वो नहीं होंगे जेडे नींद च ने ਸਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਨੀਂਦ ਵਾਲਾ ਸੁਪਨਾ ਤਾਂ ਅਗਲੇ ਦਿਨ ਲੱਗ ਭਾ ਭੁੱਲੀ ਜਾਂਦੇ ਆ ਵੀ ਸੁਪਨਾ ਆਇਆ ਸੀ ਬਾਕੀ ਪਤਾ ਨਹੀਂ ਕੀ ਸੀ ਕਿਹੜਾ ਐਂ ਜੇ ਸੀ ਬਸ ਪਰ ਜਿਹੜੇ ਜਾਗਣ ਵਾਲੇ ਸੁਪਨੇ ਆ ਨਾ ਉਹ ਤੁਹਾਨੂੰ ਤੰਗ ਕਰਦੇ ਆ ਵੀ ਆਹ ਸੁਪਨੇ ਐ ਬਣਨੇ ਇੱਥੇ ਜਾਣਾ ਜਾਓ ਓਪਰਚ्युनिटीज ਆਰ ਥੇਰ ਪੂਰੀ ਦੁਨੀਆ ਖੁੱਲ ਗਈ ਜਾਓ ਜਿੱਥੇ ਮਰਜੀ ਜਾਓ ਮੈਂ ਆशे-ਆशे ਸੜਕ ਤੇ ਮੈਂ ਆਉਂਦਾ ਹੋਇਆ ਅੱਜ ਸੋਚਦਾ ਸੀ ਆ ਜਿਹੜੀ ਸੜਕ ਹੈ ਆਪਣਾ ਅਗਰਨਗਰ ਤੋਂ ਮੈਂ ਇਸ ਸੜਕ ਤੇ ਚੇਤਕ ਸਕੂਟਰ ਤੇ ਆਵਦੀ ਹੀ ਕਸਟਾ ਲੈ ਕੇ ਜਾਂਦਾ ਰਿਹਾ ਮਤਲਬ ਡੱਬਾ ਲੈ ਕੇ ਸਬੀ ਜੀ ਬੈਠੇ ਇਹ ਸਾਡੇ ਡਿਜ਼ਾਈਨ ਬਣਾਉਂਦੇ ਹੁੰਦੇ ਸੀ ਕਸਟਾਂ ਦਾ ਜਿਹੜਾ ਅੱਜ ਕੱਲ ਤਾਂ ਕੰਪਿਊਟਰ ਨਾਲ ਬਣਨ ਲੱਗ ਗਏ ਇਹ ਉਹ ਤੋਂ ਕੈਂਚੀ ਨਾਲ ਕਰਦੇ ਸੀ ਕੰਮ ਤੇ ਮੈਂ ਸਾਰੇ ਕਲਾਕਾਰ ਭਰਾ ਮੇਰੇ ਜੱਜ ਜਿੰਨੇ ਵੀ ਮੇਰੇ ਪੁਰਾਣੇ ਸਾਥੀ ਮੈਂ ਸਾਰਿਆਂ ਅੱਛਾ ਜਦੋਂ ਪਿੰਡ ਜਾਣਾ ਮੈਂ ਪਿੰਡ ਵਾਲਿਆਂ ਨੂੰ ਨਾਮ ਲੈ ਕੇ ਬਰਾਉਂ ਜਗਰਾਜ ਕਿਵੇਂ ਆ ਬਲਵੀਰ ਤੇਰਾ ਕੀ ਹਾਲ ਹੈ ਪਰਿਵਾਰ ਦਾ ਠੀਕ ਹੈ ਉਹ ਭੋਲੇ ਕਿਵੇਂ ਆ ਤੂੰ ਠੀਕ ਹੈ ਸਖਦੇਵ ਹੋਰ ਕੀ ਹਾਲ ਹੈ ਉਹ ਮੈਨੂੰ ਕਹਿੰਦੇ ਤੂੰ ਸਾਨੂੰ ਯਾਰ ਹਜੇ ਵੀ ਜਾਣਦਾ ਮੈਂ ਕਿਹਾ ਵੀ ਇਹਦਾ ਮਤਲਬ ਕੀ ਹੋ ਗਿਆ ਉਹ ਕਹਿੰਦੇ ਯਾਰ ਬੰਦਾ ਜਦੋਂ ਵੱਡਾ ਬਣ ਜਾਂਦਾ ਨਾ ਉਹ ਪੁਰਾਣਿਆਂ ਨੂੰ ਭੁੱਲ ਜਾਂਦਾ ਉਹ ਵੀ ਠੀਕ ਨੇ ਉਹ ਸਹੀ ਨੇ ਮੈਂ ਕਹਿੰਦਾ ਨਹੀਂ ਯਾਰ ਮੈਂ ਤੁਹਾਨੂੰ ਹਜੇ ਨਹੀਂ ਜਾਣਦਾ ਤੁਸੀਂ ਜਿੱਥੇ ਮਰਜੀ ਆਉਦਿਆਂ ਤੇ ਪਹੁੰਚ ਜਾਓ ਵੱਡੇ-ਵੱਡੇ ਆਉਦਿਆਂ ਤੇ ਪਹੁੰਚ ਜਾਓ ਮੈਂ ਦੁਆ ਵੀ ਕਰਦਾ ਤੁਸੀਂ ਬਹੁਤ ਤਰੱਕੀਆਂ ਕਰੋ ਪਰ ਛੋਟਿਆਂ ਨੂੰ ਨਾ ਭੁੱਲਿਓ ਤੁਸੀਂ ਦੇਖਦੇ ਆਉਂਗੇ ਪਿੱਪਲ ਬੋੜ ਪਿੰਡਾਂ ਜਾਂਦੇ ਆਪਾਂ ਸੜਕਾਂ ਤੇ ਜਾਂਦੇ ਆ ਉਹ ਖੜੇ ਨੇ ਡੂਡ-ਡੂਡ 100 ਸਾਲ ਤੋਂ ਖੜੇ ਨੇ ਬੜੀਆਂ ਹਨੇਰੀਆਂ ਬੜੇ ਤੂਫਾਨ ਚੱਲੇ ਪਰ ਖੜੇ ਨੇ ਤੇ ਜਿਹੜੇ ਗਮਲਿਆਂ ਵਾਲੇ ਨੇ ਨਾਲੇ ਗਮਲਾ ਤੋੜ ਦਿੰਦੇ ਆ ਥੋੜੀ ਜਿਹੀ ਹਵਾ ਨਾਲ ਨਾਲੇ ਆਪ ਟੁੱਟ ਜਾਂਦੇ ਆ ਪਿੱਪਲਾ ਬੋੜਾਂ ਦਾ ਖੜਨ ਦਾ ਕਾਰਨ ਇਹੀ ਹੈ ਕਿ ਇਹਨਾਂ ਦੀਆਂ ਜੜਾਂ ਧਰਤੀ ਨਾਲ ਜੁੜੀਆਂ ਹੋਈਆਂ ਨਹੀਂ ਨੇ ਬੇਸਿਕ ਸੋ ਇਸ ਕਰਕੇ ਪਿੱਪਲ ਬੋੜ ਬਣਨਾ ਗਮਲਿਆਂ ਵਾਲੇ ਦਰਖਤ ਨਹੀਂ ਬਣਨਾ ਆਪਣੇ ਇੰਨੀ ਦੂਰ ਨਾ ਜਾਓ ਕਿ ਤੁਸੀਂ ਆਪਣੇ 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 ਵਾਲਿਆਂ ਨੂੰ ਵੀ ਭੁੱਲ ਜਾਓ ਇੱਕ ਇੱਕ ਬੰਦੇ ਦੇ ਘਰੇ ਬਿੱਲੀ ਆ ਗਈ ਬਿੱਲੀ ਦੁੱਧ ਝੂਠਾ ਕਰਨ ਲੱਗੀ ਭਾਂਡੇ ਝੂਠੇ ਕਰਨ ਲੱਗੇ ਅਗਲੇ ਦਿਨ ਉਹ ਬੁੜਾ ਗੁੱਸੇ ਹੋ ਗਿਆ ਉਹਦੇ ਮੁੰਡੇ ਨੂੰ ਕਹਿੰਦਾ ਪੁੱਤੇ ਬਿੱਲੀ ਬਹੁਤ ਤੰਗ ਕਰਨ ਲੱਗੀ ਮੈਂ ਇਹਨੂੰ ਹੁਣ ਛੱਡ ਕੇ ਆਣਾ ਉਹਨੇ ਬਿੱਲੀ ਥੈਲੇ 'ਚ ਪਾਈ ਪਰਾਂ ਛੱਡ ਗਿਆ ਬੁੜਾ ਬਾਤ ਆਇਆ ਬਿੱਲੀ ਪਹਿਲਾਂ ਆ ਗਈ ਕਰਨ ਬੁੜਾ ਕਹਿੰਦਾ ਫੇਰ ਆ ਗਈ ਯਾਰ ਇਹ। ਕੋਈ ਲੱਲੀ। ਕੱਲ ਨੂੰ ਫੇਰ ਫੜੂ ਇਹਨੂੰ। ਅਗਲੇ ਦਿਨ ਫੇਰ ਫੜਿਆ। ਬਿੱਲੀ ਨੂੰ ਥੈਲੇ 'ਚ ਪਾਈ, ਹੋਰ ਦੂਰ ਛੱਡਿਆ। ਗੱਲ ਫੇਰ ਉਹੀ। ਬਿੱਲੀ ਪਹਿਲਾਂ ਆ ਗਈ। ਬੁੜਾ ਬਾਅਦ 'ਚ ਪੰਚਿਆ। ਬੁੜੇ ਨੂੰ ਗੁੱਸਾ ਆਇਆ ਕਹਿੰਦਾ ਅੱਛਾ ਐ ਕਰਦੀ ਐ। ਕਹਿੰਦਾ ਅੱਜ ਮੈਂ ਇਹਨੂੰ ਇੰਨੀ ਦੂਰ ਛੱਡ ਕੇ ਆਉਂਗਾ ਦੇਖ ਲੈ ਜਾ ਪੋਤੇ ਨੂੰ। ਤੀਜੇ ਦਿਨ ਫੜੀ, ਥੈਲੇ 'ਚ ਪਾਈ, ਬਹੁਤ ਜ਼ਿਆਦਾ ਦੂਰ ਛੱਡਿਆ ਬਿੱਲੀ ਨੂੰ। ਕਾਂਟੇ ਕੇ ਬਾਦ ਆਪਦੇ ਮੁੰਡੇ ਨੂੰ ਫੋਨ ਕੀਤਾ ਉਹ ਬੁੜੇ ਨੇ ਕਹਿੰਦਾ ਪੁੱਤ ਕਿੱਥੇ ਐ ਕਹਿੰਦਾ ਬਾਪੂ ਜੀ ਘਰੇ ਹੀ ਆ ਕਹਿੰਦਾ ਬਿੱਲੀ ਪਹੁੰਚ ਗਈ ਕਹਿੰਦਾ ਹਾਂ ਬਾਪੂ ਜੀ ਪੀਲ ਤੋਂ ਅੱਧਾ ਘੰਟਾ ਹੋ ਗਿਆ ਪਹੁੰਚ ਗਈ ਕਹਿੰਦਾ ਫਿਰ ਪੁੱਤ ਬਿੱਲੀ ਨੂੰ ਭੇਜ ਮੈਂ ਭੁੱਲਿਆ ਫਿਰਦਾ ਰਾਹ ਕਰਦਾ ਐਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਭੁੱਲ ਜੂ ਯਾਰ ਅਸਲੀ ਮੁੱਦਿਆਂ ਤੋਂ ਨਾ ਪਟਕੋ ਯਾਰ ਐਨੀ ਦੂਰ ਨਾ ਜਾਓ कि अब घर बिल्ली तो भालना पैजे मेनू ठीक है वस्ते रहो लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस पंजाबी दिल ने कहा है मिलते रहे तो जिंदा रहेंगे बहुत बहुत मेहरबानी जो वास्ते रहो आबाद रहो ਜਿੰਦਾਬਾਦ ਰੋ ਧੰਵਾਦ ਸਾਸਿਕਾ ਕਮੀਆਂ ਦੇ ਵੇਲੇ ਹੈਗੀ ਕਮੀਆਂ ਦੇ ਵੇਲੇ ਕਰਮਜੀਤ ਗਾਉਂਦਾ ਹੈ ਕਰੀਤ ਆਜਾ ਸੰਤਰਾਮ ਉਦਾਸੀ ਸਾਡੇ ਇਲਾਕੇ ਦੇ ਰਾਏ ਸਰਪਿੰਡਿਆ ਬਨਾਲੇ ਦੇ ਨੇੜੇ ਬੜੇ ਕਮਾਲ ਦੇ ਸ਼ਾਇਰ ਹੋਇਆ ਮੈਂ ਤੇ ਕਰਮਜੀਤ ਜਦੋਂ ਯੂਥ ਫੈਸਟੀਵਲਾਂ ਜਾਂਦੇ ਸੀ ਜੱਜ ਸਹਿਬਾਨ ਤਾਂ ਘਰ ਬੈਠੇ ਨੇ ਤਾਂ ਸਾਡਾ ਮੁਕਾਬਲਾ ਕਿਹਦੇ ਨਾਲ ਹੁੰਦਾ ਸੀ ਇਹ ਵੀ ਤਾਂ ਉੱਤੇ ਨਾ ਹਣ ਸੰਤਰਾ ਮਦਾਸੀ ਦੀ ਬੇਟੀ ਕੀਰਤਨ ਉਦਾਸੀ ਉਹ ਵੀ ਉਹੀ ਉਹ ਗਾਉਂਦੀ ਸੀ ਪਰ ਥੋੜਾ ਜਿਹਾ ਤਾਂ ਫਿਰ ਅੱਜ ਮਿਲ ਹੀ ਜਾਂਦਾ ਉਹਦੀ ਬੇਟੀ ਹੈ ਅਸੀਂ ਆ ਕਈ ਵਾਰ ਹਾਰ ਜਾਂਦੇ ਸੀ ਫਿਰ ਅਸੀਂ ਕਿਹਾ ਯਾਰ ਥੋੜਾ ਜਿਹਾ ਰਿਹੈਸਲ ਕਰੀਏ ਕਰਮਜੀਤ ਇਹਨੂੰ ਆਪਾਂ ਦੋਨੇ ਗਾਉਣ ਲੱਗੇ ਆ ਤਾਂ ਕਿ ਇਹਦੇ ਚ ਤਰਜ਼ ਦੇ ਵਿੱਚ ਵੀ ਤੇ ਸਾਰਾ ਠੀਕ ਰਵੇ ਜੱਜ ਸਾਹਿਬਾਨ ਆਪਾਂ ਨੰਬਰ ਦੇ ਦਾਂ ਤਾਂ ਅਸੀਂ ਮਤਬਦ ਗਾਉਣ ਲਗੇ ਮੈਂ ਹੁਣ ਮੁੱਖ ਮੰਤਰੀ ਆ ਮੈਂ ਗਾਉਂਦਾ ਚੰਗੇ ਲੱਗਦਾ ਯਾਰ ਕਰਮਜੀਤ ਤੂੰ ਗੱਲ ਆ ਯਾਰ ਤੂੰ ਗਾਲਾਂ ਕੱਢੇ ਕੋਣੀ ਕਰ ਹੈ ਵਿਭਾਗ ਨੂੰ ਵਾਗਰੂ ਕਾਨੂੰ ਛੇੜੇ ਛੇੜਦੇ ਨਾਲ ਉਹ ਮੁੜ ਕੇ ਉਹ ਵਿਰੋਧੀ ਤੇ ਨਾਲ ਕਹਿਣਾ ਦੇਖੋ ਜੀ ਉਹ ਤਾਂ ਜੀ ਉਹ ਤਾਂ ਜੀ ਆਏ ਆ ਜੀ ਤਾਂ ਇਹ ਕਹੀ ਜਾਣ ਦੋ ਚਲ ਆ ਜਾ ਫਿਰ ਤੁਸੀਂ ਇਕੱਲੇ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰਬ ਤੇਰੇ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰਬ ਤੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਕਿੰਨਾ ਸਮਝਣ ਤੰਗੀਆਂ ਨੂੰ ਜਿੱਤੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਤੇ ਵਾਲ ਕਰਸਦੇ ਕੰਗੀਆਂ ਨੂੰ ਨਾਕੂਗਤੇ ਅੱਖਾਂ ਚੁੰਨਿਆ ਤੇ ਤੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਉਹ ਮਗਦਾਰੀ ਵੇ ਸੂਰ ਜਾ ਕਮੀਆਂ ਦੇ ਵੇੜੇ ਜਿੱਥੇ ਤੱਕਿਆਂ ਦੀ ਮੀਰੀ ਪੀਰੀਏ ਜਿੱਥੇ ਜਮਦਾ ਬੰਦਾ ਸੀਰੀਏ ਜਿੱਥੇ ਕਰ ਜੇ ਹੱਥ ਪੰਜੀਰੀਏ ਬਾਪੂ ਦੇ ਕਰਜ ਦੇ सूद ਪੁੱਤ ਜਮਦੇ ਜਿਹੜੇ ਤੂੰਆਂ ਹੋ ਕੇ ਭਰਦਿਆ ਅਸਮਾਨ ਜੜੇਰੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇਲੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇਲੇ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਤੁਹਾਡੇ ਵਾਸਤੇ ਰ